ਲੱਗਣ ਤੋਂ ਗਲ ਦੇ ਵਿੱਚ ਚੰਮ ਪਾਇਆ ਸੀ ਤੇ ਆਖਰ ਨੂੰ ਕਾਟੂ ਵਾਲਿਆਂ ਨੂੰ ਵੇਚ ਗਏ ਤੇ ਨਾਲ ਟਿੰਡੀ ਵੀ ਹੈ ਤੇ ਵੇਚੀ ਕਾਟੂ ਚ, ਤੇ ਥੱਲੇ ਦੁੱਧ ਵੀ ਹੈਗਾ। ਕੱਲੀਆਂ ਸ਼ਕੀਨੀਆਂ ਲਾਈਆਂ ਤੇ ਕੱਖ ਤਾਂ ਨਹੀਂ ਪਾਏ ਮਾਂ ਦੇ ਪੁੱਤਾਂ ਨੇ, ਹੱਡ ਨਿਕਲੇ ਪਏ ਨੇ ਤੇ ਨਜ਼ਰ ਪਤਾ ਨਹੀਂ ਕਾਹਦੀ ਲੱਗੂਗੀ। ਇਹ ਗੱਲ ਦੀ ਪਤਾ ਨਾ ਲੱਗਿਆ ਵੀ ਨਜ਼ਰ ਕਿਉਂ ਲੱਗੂਗੀ। ਹੱਡ ਤਾਂ ਹੈ ਨਹੀਂ ਇਹਦੇ ਉੱਤੇ, ਦਿਖੀ ਜਾਂਦੇ ਆ। ਲੈ ਕਾਟੂ ਚ ਵੇਚ ਗਏ ਪਤੰਦਰ। ਪੰਜਵੇਂ ਮਹੀਨੇ ਦੀ ਤੇਈ ਤਰੀਕ ਆਏ ਆ ਮਾਨਸਾ ਪਸ਼ੂ ਮੰਡੀ ਤੇ। ਤੇ ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਕੀ ਘਾਟ ਵਾਧ ਆ, ਫਿਰ ਉਹ ਜਿਹੀ ਆਪਾਂ ਪੂਰੀ ਕਰਦੇ ਰਹਾਂਗੇ। ਦਿਖਾਉਂਦੇ ਆ ਅੱਜ ਦੇ ਰੇਟ। ਤੇ ਇੱਥੇ ਕਾਟੂ ਵਿਕਣਾ ਵੱਧ ਆਉਂਦਾ ਤੇ ਦੁੱਧ ਵਾਲੀਆਂ ਘੱਟ ਆਉਂਦੀਆਂ, ਤੇ ਫਿਰ ਦਿਖਾਉਂਦੇ ਆਂਗੇ ਅੱਜ ਸਾਰੀਆਂ ਹੀ ਮਿਕਸ ਬਣਾ ਕੇ, ਤੇ ਕਾਟੂ ਵਾਲੀਆਂ ਤੇ ਦੁੱਧ ਵਾਲੀਆਂ ਸਾਰਾ ਇਕੱਠਾ ਇੱਕ ਹੀ ਵੀਡੀਓ 'ਚ ਦਿਖਾਉਂਗਾ। ਬਣੇ ਰਹੋ ਮਾਲਵਾ ਵਲੌਗਰ YouTube channel ਨਾਲ।
ਉਹ ਖਾਚਾ ਨਹੀਂ ਕਹਿੰਦਾ ਮੈਂ।
ਆ ਮੋਲ ਤੋਂ ਸਹੀ ਕਰ ਲੈ, ਆ ਮੋਲ ਤੋਂ ਸਹੀ ਕਰ ਲੈ।
ਨਹੀਂ ਤਾਂ ਕਹਿੰਦਾ ਮੈਂ ਤਾਂ ਹਾਂ ਭਾਈ, ਮੈਂ ਮੈਂ ਕਿ ਮੈਂ ਤਾਂ ਕਹਿੰਦਾ ਨੁਕਸ ਨਹੀਂ, ਭੋਰਾ ਵੀ ਭੋਰਾ ਤੇ ਲੈਣਾ ਵੀ।
ਦੁੱਧ ਹੈਗਾ ਇਹਦੇ ਥੱਲੇ ਬਾਈ?
ਉਹ ਚੋ ਕੇ ਸੱਤਰ ਕਿਤੋਂ ਕਹੀ ਨਾ ਪਾਉਣ ਦਿੱਤੀ ਮੈਨੂੰ। ਹਾਂ, ਮੈਂ ਤਾਲੀ ਹਾਂ ਨਾ ਮੰਨੇ ਫਿਰ ਕੋਈ ਗੱਲ ਨਹੀਂ, ਸੌਦਾ ਕਰ ਲੈ, ਪਿੰਡੋਂ ਲਿਆਈ ਕੋਲ ਫਿਰ।
तो कितने पैसे करते हैं?
ਤੇਰਾ ਪਚੱਤਰ ਹਜ਼ਾਰ ਰੁਪਿਆ।
सत्तर सत्तर में चल जाओगे?
ਹਾਂ,
सत्तर सत्तर में।
ਮੈਂ ਲਿਆ ਤਾਂ ਕੀ ਹੈ ਤੇਰਾ ਬੰਦਾ
ਇਹ ਤਾਂ ਜੱਟ ਹੀ ਮਾੜਾ ਹੋਇਆ ਫਿਰ ਤਾਂ ਨਹੀਂ ਚੱਲਦਾ ਜੀ, ਉਹਨੇ ਕਹਿੰਦਾ ਫੜਾ ਫੇਰ ਚੱਲ ਜੀ।
ਉਹੀ ਗੱਲ ਆ।
ਹੈਂ।
ਓਏ ਉਹੀ ਗੱਲ ਆ।
ਢਾਈ ਮਹੀਨੇ ਤਾਂ ਇਹ ਚੱਕ ਪਾਸ ਚ ਆਉਂਦੀ ਹੈ ਫਿਰ।
ਚੈੱਕ ਕਰਾ ਕੇ ਦੇਵਾਂਗੇ।
ਅੱਛਾ, ਰਣਜੀਤ ਸਿੰਘ ਕੋਲੇ ਨਾ ਇਹ ਡੰਗਰ ਨੇਗੇ ਸਾਰੇ, ਆ ਦਿਖਾ ਦਿਆਂ ਇੱਕ ਵਾਰੀ ਮੈਂ, ਛੇ ਨੇ ਤੇ ਕੱਲੀ ਕੱਲੀ ਦੀ ਡਿਟੇਲ ਪੁੱਛੂੰ ਤੇ ਕੱਲੀ ਕੱਲੀ ਦਾ ਰੇਟ ਤੇ ਕੱਲੀ ਕੱਲੀ ਦੇ ਹੀ ਦੁੱਧ ਪੁੱਛ ਕੇ ਦੱਸੂ।
ਛੇ ਡੰਗਰਾਂ ਛੇ। ਲੀਲੀ ਰਾਈ।
ਇਹ ਲੀਲੀ ਰਾਵੀ ਚ ਤੇ ਸਿੰਗ ਦਗਾਏ ਹੋਏ ਨੇ, ਸਿੰਘ ਢਾਈ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਢਾਈ ਮਹੀਨਿਆਂ ਦੀ ਗੱਭਣ ਤੇ ਮਗਰ ਬੱਚਾ ਇਹਦੇ ਕੱਟਾ ਹੈਗਾ।
ਹਾਂਜੀ, ਗੱਬਣ ਢਾਈ ਮਹੀਨੇ ਦੀ, ਚੈੱਕ ਪਾ ਜੀ। ਕੱਟਾ ਜੀ।
ਅੱਛਾ, ਚੈੱਕ ਪਾਸ ਢਾਈ ਮਹੀਨਿਆਂ ਦੀ, ਕਿੰਨੇ ਲੀਟਰ ਦੁੱਧ?
ਦੁੱਧ ਅੱਠ ਕਿਲੋ ਜੀ।
ਅੱਠ ਕਿਲੋ। ਤੇ ਰੇਟ ਚ ਕੀ ਹੈ, ਕਿੰਨੇ ਚ ਹੈ, ਕਿੰਨੇ ਰੇਟ ਚ ਹੈ?
ਹਾਂਜੀ,
ਜਾਇਜ਼ ਦੱਸੀ ਉਹ ਨਹੀਂ
ਰੇਟ ਦਾ ਪਚਾਸੀ ਹਜ਼ਾਰ ਰੁਪਇਆ ਲੈਣ ਦੇਣੀ ਆ।
ਲੈਣ ਦੇਣ ਪਚਾਸੀ ਹਜ਼ਾਰ ਰੁਪਇਆ। ਤੇ ਉਹ ਮੱਝ ਖੋਲ ਕੇ ਦਿਖਾ ਕਿਹੜੀ ਇੱਧਰ ਦੀ ਪਾਸੇ ਹੋਵੇ ਇਹ।
ਆਹ ਤਾਜੀ ਮੱਝ ਆਈ ਇਹ, ਤਾਜੀ ਆਈ।
ਆਹ ਹਾਂ ਹੈ। ਅੱਛਾ, ਤੇ ਥੋੜਾ ਜਿਹਾ ਕੋਈ ਤੋਰਨ ਵਾਲਾ ਮੁੰਡਾ ਨਹੀਂ ਹੈਗਾ ਜਾਂ ਤੋਰ ਫਿਰ।
ਹਾਂਜੀ,
ਅੱਛਾ, ਹੈਗੀ ਐਲਰਜੀ ਇੰਨੀ ਕਾ? ਨਾ ਨਾ ਨਾ, ਫੇਰ ਨਹੀਂ ਕਹਿੰਦੇ ਮੈਨੂੰ, ਤੂੰ ਦੱਸਤਾ ਐਲਰਜੀ ਬਹੁਤ ਆ ਬੰਦੇ ਚ। ਤੇ ਆ ਜੀ, ਇਹਦਾ ਤੋਰਾ ਤਰਾ ਕਰਾਉਂਦੇ ਆ ਚੈੱਕ। ਆ ਲਓ ਜੀ, ਫੇਸ ਕਰੋ ਇੱਕ ਵਾਰੀ ਚੈੱਕ, ਖੁੱਲਾ ਸਿੰਗ ਤੇ ਚੰਗੀ ਆਰਡਰ ਕੁਆਲਿਟੀ ਦੀ। ਆ ਲਓ ਜੀ, ਕਿਆ- ਕਿੰਨੇ ਕੁ ਚਿਰ ਦੀ ਸੂਈ ਆ ਇਹ?
ਇਹਨੂੰ ਦਿਨ ਹੋ ਗਏ ਜੀ ਪੰਜਵਾਂ ਚ।
ਪੰਜਵਾਂ। ਕਿੰਨੇ ਲੀਟਰ ਦੁੱਧ ਕੱਢਦੀ ਆ?
ਉਹਦਾ ਇਸ ਟਾਈਮ ਗਿਆਰਾਂ ਕਿਲੋ ਤਿਆਰ ਹੈ ਜੀ,
ਅੱਛਾ, ਠੀਕ ਆ।
ਗਿਆਰਾਂ ਕਿਲੋ ਦੁੱਧ ਤਿਆਰ ਹੈ ਜੀ।
ਹੂੰ ਬੱਚਾ ਇਹਦੇ ਮਗਰ ਕੱਟਾ।
ਕੱਟਾ ਜੀ
ਕੀ ਰੇਟ ਚਾਹੀਏ?
ਹੈ ਇੱਕ ਪੱਚੀ।
ਇੱਕ ਇੱਕ ਪੱਚੀ। ਤੇ ਆਹ ਵਾਲੀ
ਹਾਂਜੀ, ਇਹ ਵੀ ਤਾਜੀ ਆਈ, ਇਹ ਮਾਰ
ਇਹਦੇ ਮਗਰ ਕੱਟੀ ਆ। ਠੀਕ ਹੈ, ਤੋਰ ਮਾੜਾ ਜਿਹਾ ਹੈ ਜੀ ਇਹਦੇ ਥੱਲੇ।
ਉਹ ਤੇਰਾਂ ਕਿਲੋ ਤਿਆਰ ਹੈ, ਤੇਰਾਂ ਕਿਲੋ ਦੁੱਧ ਤਿਆਰ ਆ।
ਆ ਲਓ ਜੀ, ਦੇਖੋ ਤੇਰਾਂ ਲੀਟਰ ਬਾਈ ਕਹਿੰਦਾ ਦੁੱਧ ਤਾਰ। ਤੇ ਆਰਡਰ ਉਡਰ ਆਪੇ ਕਰ ਲਓ ਚੈੱਕ। ਹਾਂਜੀ, ਮੋੜ ਦੇ ਆ ਜਾ। ਅੱਛਾ, ਹਾਂਜੀ,
ਅੱਠਾਂ ਦਿਨਾਂ ਦੀ, ਅੱਠ ਦਿਨਾਂ ਦੀ ਸੂਈ ਮਾਰ ਕੱਟੀ ਆ।
ਮਗਰ ਕੱਟੀ ਆ, ਅੱਠ ਕੁ ਦਿਨਾਂ ਦੀ ਸੂਈ ਆ। ਠੀਕ ਹੈ। ਕੀ ਰੇਂਜ ਚ ਹੈ ਇਹ? ਕੀ ਰੇਂਜ ਚ ਹੈ ਇਹ?
ਹੈ ਜੀ, ਇਹ ਵੀ ਇੱਕ ਪੱਚੀ।
ਕੀ ਰੇਂਜ ਚ ਹੈ? ਇੱਕ ਪੱਚੀ। ਤੇ ਚੱਲ ਆਹ ਤਾਂ ਖੋਲਣ ਨੂੰ ਕੁਛ ਨਹੀਂ ਹੁੰਦਾ। ਤੇ ਇਹ ਇਹ ਕਿੰਨੇ ਚਿਰ ਦੀ ਸੂਈ ਆ?
ਇਹਨੂੰ ਸੂਈ ਨੂੰ ਹੋ ਗਿਆ ਜੀ ਚਾਰ ਮਹੀਨੇ, ਡੇਢ ਮਹੀਨੇ ਦੀ ਗੱਭਣਾ ਝੋਟੀ, ਦੋ ਦੰਦ ਆ ਜੀ।
ਅੱਛਾ, ਤੇ ਖੜੀ ਰਹਿੰਦੇ, ਖੜੀ ਰਹਿੰਦੇ, ਕੋਈ ਗੱਲ ਨਹੀਂ।
ਤੋੜਨਾ ਇਹਨੂੰ
ਅੱਛਾ, ਇਹ ਕਿੰਨੇ ਕਿੰਨੇ ਪੈਸਿਆਂ ਦੀ ਆ ਇਹ?
ਹੈ ਜੀ।
ਇਹਦਾ ਕੀ ਮੰਗਦਾ?
ਇਹਦਾ ਮੁੱਲ ਨੱਬੇ ਹਜ਼ਾਰ ਰੁਪਇਆ ਕਰਿਆ ਜੀ।
ਤੇ ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਨੌ ਕਿਲੋ ਜੀ।
ਨੌ ਲੀਟਰ ਦੁੱਧ ਆ ਇਹਦੇ ਥੱਲੇ।
ਹਾਂਜੀ, ਦੋ ਦੰਦ ਕੱਟੀ ਆ ਜੀ।
ਠੀਕ ਹੈ, ਦੋ ਦੰਦ ਕੱਟੀ ਹਜੇ।
ਹਾਂ ਜੀ, ਪਲੂਣ ਕੱਟੀ ਆ, ਦੋ ਦੰਦ ਦਾ।
ਠੀਕ ਹੈ, ਤੇ ਤੁਹਾਡਾ ਐਡਰੈਸ ਦਿਓ ਪੂਰਾ।
ਨਾਮ ਰਣਜੀਤ ਸਿੰਘ ਜੀ, ਪਿੰਡ ਜੋਧਪੁਰ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਹੂੰ ਹੂੰ ਹੂੰ
ਫੋਨ ਨੰਬਰ ਪਚਾਨਵੇਂ ਜ਼ੀਰੋ ਸੋਲਾਂ ਉੱਨੀ ਜ਼ੀਰੋ ਅਠਵੰਜਾ।
ਠੀਕ ਹੈ। ਤੇ ਜਦੋਂ ਵੀ ਕੋਈ ਬੰਦਾ ਆਵੇ, ਹੁੰਦੇ ਨੇ ਦੋ ਚਾਰ ਪਸ਼ੂ ਫਿਰ?
ਹਾਂ ਜੀ, ਚਾਰ ਪੰਜ ਪਸ਼ੂ ਪੱਕੇ ਹੁੰਦੇ ਆ।
ਅੱਛਾ, ਦੂਰੋਂ ਨੇੜੋਂ ਆਵੇ, ਭਾਵੇਂ ਇੱਕ ਡੰਗ ਚ ਹੋਵੇ, ਦੋ ਡੰਗ ਚ ਹੋਵੇ, ਤੇ ਆਪਦਾ ਤਸੱਲੀ ਕਰਕੇ ਲੈ ਜਾਵੇ।
ਹਾਂਜੀ ਹਾਂਜੀ, ਤਸੱਲੀ ਕਰਕੇ ਜਾਵੇ ਜੀ।
ਲੈ ਬਾਈ, ਸੰਪਰਕ ਕਰ ਦਿਓ, ਮੋਬਾਈਲ ਨੰਬਰ ਦੇਤਾ ਜਿਹੜੇ ਵੀਰ ਭਾਈ ਨੂੰ ਡੰਗਰ ਚਾਹੀਦਾ ਹੁੰਦਾ।
ਉਹ ਮੈਂ ਝੋਟੀ ਗੱਭਣ ਖੜੀ ਆ ਪਰਲੇ ਪਾਸੇ, ਪਰਲੀ ਪਰਲੀ
ਤੇ ਆਹ ਵਾਲੀ, ਤੇ ਆਹ ਇਹ ਤਿੰਨ ਮਹੀਨਿਆਂ ਦੀ ਗੱਭਣ ਹੈ। ਅੱਛਾ,
ਠੀਕ ਆ।
ਤੇ ਦੁੱਧ ਹੈ ਪੰਜ ਛੇ ਲੀਟਰ ਹੈ। ਬੱਚਾ ਚੁੰਗਿਆ? ਬੱਚਾ ਹੈ ਨਹੀਂ ਮਗਰ। ਤੇ ਇਹਦਾ ਕੀ ਮੰਗਦੇ? ਇਹਦਾ ਕੀ ਮੰਗਦੇ? ਇਹਦਾ ਕੀ ਮੰਗਦੇ? ਸੱਤਰ ਹਜ਼ਾਰ। ਅੱਛਾ, ਮੋਬਾਈਲ ਨੰਬਰ ਇਹੀ ਚੱਲ। ਠੀਕ ਹੈ।
ਹਜ਼ਾਰ ਦੀ ਕੱਟਾ।
ਹਾਂ।
ਕੱਟਿਆਂ ਤੋਂ ਮੰਗ ਰਿਹਾ ਗਿਆਰਾਂ ਹਜ਼ਾਰ, ਮੈਂ ਮੁੱਲ ਪੁੱਛਿਆ, ਮੈਨੂੰ ਕਹਿੰਦਾ ਤੇਰਾਂ ਹਜ਼ਾਰ।
ਹਾਂ, ਉਹ ਕੱਟਿਆਂ ਨੂੰ ਕਹਿੰਦਾ ਗਿਆਰਾਂ ਇਹਦੇ ਨਾਲ।
ਹਾਂ, ਮੁੱਲ।
ਅੱਛਾ, ਹੂੰ, ਆਪਾਂ ਨੂੰ ਦੇ ਕੇ ਵੀ ਨਹੀਂ ਕੁਛ ਇਹ। ਉਹ ਮੁੰਡੇ, ਕਿੰਨੇ ਚਿਰ ਦੀ ਆ ਕੱਟੀ? ਕਿੰਨੇ ਚਿਰ ਦੀ ਆ ਕੱਟੀ?
ਸਵਾ ਦੋ ਸਾਲ ਦੇ ਹੋ ਗਏ।
ਅੱਛਾ, ਕਿੰਨੇ ਪੈਸੇ? ਕਿੰਨੇ? ਅੱਛਾ, ਹਾਂ, ਇਹ ਇਹ ਕਿੰਨਾ ਲਾਉਂਦੇ ਨੇ?
ਝੂਠ ਨਹੀਂ ਮਾਰਦੇ, ਅਠਾਈ ਹਜ਼ਾਰ ਰੁਪਏ ਲਾਉਣੇ।
ਅਠਾਈ ਹਜ਼ਾਰ ਰੁਪਇਆ ਲਾਉਂਦੇ ਨੇ ਕਾਟੂ ਵਾਲੇ।
ਐਵੇਂ ਕੀ ਫਾਇਦਾ ਆਪਾਂ ਨੂੰ ਝੂਠ।
ਠੀਕ ਹੈ।
ਤਾਂ ਘਰੇ ਪੰਦਰਾਂ ਪੰਦਰਾਂ ਵੀਹ ਵੀਹ ਪੂਰੀਆਂ ਕਾਲੀਆਂ ਕੱਟੀਆਂ ਹੁੰਦੀਆਂ ਤੇ
ਅੱਛਾ, ਤੇ ਇਹ ਮੀਣੀ ਦੇ ਛਿੱਗ ਹਲਦੇ ਨੇ ਹੁਣ? ਕਿੰਨੀ ਉਮਰ ਹੈ ਇਹਦੀ? ਅੱਛਾ, ਤੇ ਕੀ ਡਿਮਾਂਡ ਕਰਦਾ ਇਹਦੀ? ਪੰਤਾਲੀ ਹਜ਼ਾਰ ਰੁਪਇਆ। ਠੀਕ ਹੈ। ਤੇ ਆਹ ਬੱਚਾ ਇਹਦੇ ਮਗਰ ਕਿਹੜਾ?
ਇਹਦਾ ਅੱਡ ਹੈ, ਇਹਦਾ ਪੰਦਰਾਂ ਹਜ਼ਾਰ ਦੀ ਦੂਜੇ ਬਾਈ।
ਇਹ ਕਿਸੇ ਹੋਰ ਭਾਈ ਦੀ ਹੈ? ਠੀਕ ਹੈ। ਤੇ ਆ ਲਓ ਜੀ, ਆਹ ਕਾਟੂ ਚ ਕਰਮਾਂ ਵਾਲੀ, ਇਹਦੇ ਥੱਲੇ ਦੁੱਧ ਵੀ ਹੈਗਾ। ਤੇ ਆਹ ਟਰੱਕ ਹੈ ਤੇ ਉਧਰ ਮਾਲ ਬਾਕੀ ਖਰੀਦਿਆ ਖੜਾ, ਦਿਖਾਉਣਾ ਤੁਹਾਨੂੰ ਸਾਰਾ। ਯਾਰ ਉਧਰ ਫਾਜ਼ਿਲਕੇ ਕੰਨੀ ਹੁੰਦੀਆਂ ਸੀ, ਤੇ ਤੁਸੀਂ ਕਿੱਥੋਂ ਲਿਆਏ ਇਹ?
ਹਾਂ, ਹੁਣ ਚੱਲ ਵੀ ਵੀਡੀਓ ਬਣਾਈ।
ਹਾਂ ਹਾਂ, ਚੱਲ
ਇਹ ਤਾਂ ਮੈਂ ਪਿੰਡ ਚੋਂ ਲਈ ਹੋਈ ਬਈ ਯਾਰ।
ਪਿੰਡ ਚੋਂ ਲੈਤੀ ਹੈ।
ਹਾਂ,
ਦੁੱਧ ਕਿੰਨਾ ਕੱਢਦੀ ਹੈ ਕਰਮਾਂ ਵਾਲੀ?
ਦੁੱਧ ਇਸ ਟਾਈਮ ਬਈ ਯਾਰ ਦਸ ਕੁ ਲੀਟਰ ਹੈਗਾ ਆਪਣੇ ਕੋਲ।
ਦਸ ਲੀਟਰ ਹੈਗਾ।
ਹਾਂਜੀ,
ਤੇ ਠੰਡੀ ਸੀਲ ਕਿਵੇਂ, ਹੱਥ ਲਾਈ ਇਹਨੂੰ?
ਲਓ ਜੀ,
ਵਾਹ ਜੀ ਵਾਹ, ਕਮਾਲ ਆ ਯਾਰ। ਕਿੰਨੇ ਲੀਟਰ ਦੁੱਧ ਦੱਸਿਆ ਸੀ ਇਹਦੇ ਥੱਲੇ?
ਦਸ ਲੀਟਰ ਹੈ ਜੀ।
ਦਸ ਲੀਟਰ ਦੁੱਧ। ਤੇ ਸੂਏ ਕਿਵੇਂ ਆ ਸੁਖਣਾ?
ਇਹ ਦੂਜਾ ਸੂਆ, ਦੂਜਾ ਸੂਆ ਜੀ।
ਦੂਜੇ ਸੂਏ। ਅੱਛਾ, ਉਹ ਮਗਰ ਬੱਚੀ ਆ ਇਹਦੇ?
ਉਹ ਬੱਚੀ ਹੈ ਜੀ,
ਬੱਚੀ ਯਾਰ ਬੜੀ ਸੁਨੱਖੀ ਆ ਇਹਦੀ, ਹੈ ਨਾ?
ਸਾਹੀਵਾਲ ਹੈ।
ਆ ਲੈ, ਪਿਓਰ ਸਾਹੀਵਾਲ ਹੈ, ਚੱਲ ਵਾਲੀ।
ਹਾਂ ਹਾਂਜੀ,
ਠੀਕ ਹੈ। ਤੇ ਹੁਣ ਕੀ ਮੰਗਦਾ ਇਹਦਾ?
ਇਹਦਾ ਪੈਂਤੀ ਹਜ਼ਾਰ ਰੁਪਏ ਹਾਂਜੀ,
ਪੈਂਤੀ ਹਜ਼ਾਰ। ਤੇ ਜਮਾ ਜਾਇਜ਼ ਜਾਇਜ਼
ਜੇ ਜਾਂ ਹੋਰ ਕਰ ਲਾਂਗੇ ਦੋ ਚਾਰ ਹਜ਼ਾਰ ਦਾ ਉਹਨਾਂ ਪਤਾ।
ਕਰ ਲਓਗੇ?
ਹਾਂ, ਕਰ ਲਾਂਗੇ।
ਠੀਕ ਹੈ। ਤੇ ਦੁੱਧ ਕਿੰਨਾ ਦੱਸਿਆ ਸੀ?
ਦੁੱਧ ਦਸ ਕਿਲੋ ਜੀ।
ਦਸ ਲੀਟਰ। ਦੁੱਧ ਵਧੀਆ ਤਾਂ ਗਾੜਾ ਹੈ।
ਹਾਂ, ਚਿੱਟਾ ਮੈਂ ਇਸ ਵਰਗਾ ਦੁੱਧ ਬਾਈ।
ਅੱਛਾ ਜੀ।
ਹਾਂਜੀ, ਪਿੰਡ ਸਾਹੋਕੇ।
ਤੇ ਕਿਹੜਾ ਪਿੰਡ ਆਪਣਾ? ਸਾਹੋਕੇ।
ਹਾਂਜੀ,
ਤੇ ਮੋਬਾਈਲ ਨੰਬਰ?
ਅਠਾਨਵੇਂ ਸੱਤ ਸੌ ਉਨਾਨਵੇਂ ਜ਼ੀਰੋ ਬਿਆਸੀ ਅਠਾਨਵੇਂ।
ਹੂੰ ਅੱਛਾ, ਆ ਮਗਰ ਬੱਚੀ ਯਾਰ ਬਹੁਤ ਸੋਹਣੀ ਇਹਦੇ, ਹਨਾ?
ਹਾਂਜੀ ਹਾਂ, ਬੱਚੀ ਠੰਡੀ ਸੀਲ ਵੀਰੇ, ਠੰਡੀ ਸੀਲ ਹੈ ਯਾਰ।
ਤੇ ਠੰਡੀ ਸੀਲ ਤਾਂ ਇਹ ਹੁੰਦੀਆਂ ਹੁੰਦੀਆਂ।
ਹੋਰ ਕੇ
ਹਾਂ, ਤੇ ਆ ਲੈ ਕਿਹੜੇ ਵੀਰ ਨੇ, ਤੇ ਤੋਰ ਕੇ ਦਿਖਾ ਦੇ ਚੱਲ ਥੋੜਾ ਜਿਹਾ। ਤੇ ਕੋਈ ਦੁੱਧ ਪੀਣ ਵਾਸਤੇ ਚੰਗੀ ਆ ਘਰੇ। ਤੇ ਕੁੱਲ ਮਿਲਾ ਕੇ ਇਹ ਹੁੰਦੀਆਂ ਠੰਡੀਆਂ ਸੀਲ ਹੀ ਨੇ। ਤੇ ਆ ਲਓ ਜੀ, ਤੋਰਾ ਤਰਾ ਕਰ ਲਓ ਚੈੱਕ। ਥੋੜੀ ਜੀ ਲਿੱਸੀ ਹੈ, ਜੇ ਸੇਵਾ ਕਰਤਾ ਹੋਰ ਵੀ ਬਣ ਜੂਗੀ ਵਧੀਆ ਇਹ। ਤੇ ਲਓ ਜੀ, ਦੂਜੇ ਸੂਏ ਹੈ?
ਦੂਜਾ ਜੀ।
ਅੱਛਾ ਜੀ, ਠੀਕ ਆ। ਲਓ ਜੀ, ਆ ਬਹਿੜ ਹੈ, ਅਸਲ ਚ ਪੈਂਦੀ ਆ ਇਹ, ਪਤਾ ਕੁਛ? ਐਚ ਐਫ ਜਾਂ ਸਾਹੀਵਾਲ, ਕੀ ਕੀ ਕਹਿੰਦੇ ਨੇ?
ਇਹ ਊਂ ਅਮਰੀਕਨ ਚ ਆਉਂਦੀ ਹੈ, ਦੋਗਲੀ ਹੈ।
ਦੋਗਲੀ ਅਮਰੀਕਨ ਚ ਹੈ।
ਹਾਂ ਜੀ।
ਮਗਰ ਬੱਚੀ ਹੈ?
ਹਾਂ ਜੀ।
ਤੇ ਦੁੱਧ ਕਿੰਨੇ ਲੀਟਰ ਹੈ ਥੱਲੇ?
ਹੁਣ ਅਠਾਰਾਂ ਕਿਲੋ ਤਿਆਰ ਹੈ ਜੀ, ਪੰਜਵਾਂ ਦਿਨ ਸੂਈ।
ਅਠਾਰਾਂ ਲੀਟਰ ਤਿਆਰ ਆ, ਪੰਜਵਾਂ ਦਿਨ ਸੂਈ ਨੂੰ ਆ।
ਸੂਈ ਨੂੰ।
ਮਗਰ ਬੱਚੀ?
ਹਾਂ ਜੀ।
ਇਹ ਵੀ ਠੀਕ ਆ, ਸੀਮਨ ਨਹੀਂ ਸੀ ਕੋਈ?
ਹਾਂ ਜੀ।
ਅੱਛਾ, ਤੇ ਕਿੰਨੇ ਦੀ ਸੇਲ ਕਰਨੀ ਆ ਉਹਨੇ?
ਇਹ ਮੰਗਦੇ ਤਾਂ ਅੱਸੀ ਹਜ਼ਾਰ, ਸੱਤਰ ਹਜ਼ਾਰ ਦੀ।
ਪਿੰਡ ਕਿਹੜਾ ਆਪਣਾ? ਪਿੰਡ ਕਿਹੜਾ?
ਕੋਟੜਾ ਜੀ।
ਕੋਟੜਾ, ਠੀਕ ਹੈ। ਤੇ
ਅੱਸੀ ਹਜ਼ਾਰ।
ਅੱਛਾ, ਸੂਏ ਕਿਵੇਂ ਹੋਏ ਭਲਾ?
ਇਹ ਤੀਜੇ ਸੂਏ ਜੀ।
ਤੀਜੇ ਸੂ।
ਹਾਂ ਜੀ, ਆਪਣੀ ਘਰੋਂ ਹੈ ਜੀ।
ਠੰਡੀ ਸੀਲ ਕਿਵੇਂ ਹੈ? ਠੰਡੀ ਕਿਵੇਂ ਹੈ?
ਚੁੱਪ, ਕੋਈ ਡਿੱਕਾ ਨਹੀਂ, ਜਮਾਂ ਹੀ ਬਹਿ ਜਾਓ ਬਿਨਾਂ ਨਿਆਣੇ ਤੋਂ ਚਲੋ।
ਅੱਛਾ ਜੀ, ਠੀਕ ਹੈ।
ਹਾਂ ਜੀ।
ਆ ਲਓ ਜੀ, ਕਹਿੰਦਾ ਬਾਈ, ਕਹਿੰਦਾ ਭਾਵੇਂ ਬਿਨਾਂ ਨਿਆਣੇ ਤੋਂ ਬਹਿ ਜਾਓ, ਠੰਡੀ ਸੀਲ ਵੱਛੀ ਹੈ। ਤੇ ਤੇਰਾ ਮੋਬਾਈਲ ਨੰਬਰ?
ਚੁਰਾਨਵੇਂ ਇੱਕ ਸੌ ਪਚੱਤਰ ਤਰਵੰਜਾ ਨੌ ਸੌ ਸੱਠ।
ਹੂੰ ਇੱਕ ਵਾਰੀ ਫੇਰ ਬੋਲੀ।
ਚੁਰਾਨਵੇਂ ਇੱਕ ਸੌ ਪਚੱਤਰ ਤਰਵੰਜਾ ਨੌ ਸੌ ਸੱਠ।
ਹੂੰ, ਠੀਕ ਹੈ। ਤੇ ਲੈ ਬਾਈ, ਇਹ ਆ ਵੱਛੀ ਹੈ, ਮਗਰ ਇਹ ਵੈੜੀ ਹੈ। ਮੋਬਾਈਲ ਨੰਬਰ ਬੋਲਤਾ, ਇਹਨਾਂ ਨੂੰ ਚਾਹੀਦੇ ਤੇ ਸੰਪਰਕ ਕਰ ਲਓ।
ਨਹੀਂ, ਪੀਣਾ ਦੁੱਧ ਆਪਾਂ ਨੇ
ਹਾਂ, ਲੈ ਵੀ ਕਾਟੂ ਵਾਲੇ ਇਹਦੇ ਤੇ ਸੈਂਤੀ ਹਜ਼ਾਰ ਰੁਪਇਆ ਲਾਉਂਦੇ ਨੇ। ਤੇ ਦੁੱਧ ਹੈਗਾ ਜੀ ਇਹਦੇ ਥੱਲੇ?
ਤਿੰਨ ਚਾਰ ਕਿਲੋ, ਤਿੰਨ ਚਾਰ ਕਿਲੋ ਹੈਗਾ।
ਤਿੰਨ ਕਿਲੋ, ਸਾਢੇ ਤਿੰਨ ਕਿਲੋ ਤੜਕੇ ਚੋਈ ਆ ਮੈਂ।
ਤਿੰਨ ਵੀ ਦਾ ਛੇ ਵਰਗਾ ਯਾਰ।
ਚੋਈ ਹੈ, ਚਾਟ ਤੇ ਮਿਲਦੀ ਹੈ।
ਉਹ ਤਿੰਨੇ ਛੇ ਵਰਗਾ ਹੈ।
ਹੈ ਚਾਰ ਸਾਡੇ ਕੋਲ ਤਾਂ ਭਰਾਵਾ ਚਾਰ ਤੇ ਮਿਲਦੀ, ਹੁਣ ਤੇਰੇ ਕੋਲ ਭਰਾਵਾ ਆਪਾਂ ਕੁਝ ਕਹਿ ਨਹੀਂ ਸਕਦੇ, ਕਿਉਂ ਜੀ? ਹਾਂ ਹਾਂ ਬੱਚਾ ਨਹੀਂ ਹੈਗਾ ਜੀ।
ਅੱਛਾ, ਇਹਦਾ ਬੱਚਾ? ਬੱਚਾ ਹੈ ਨਹੀਂਗਾ। ਤੇ ਜਾਇਜ਼ ਕਿੰਨੇ ਦੀ ਦੇਗਾ ਜੇ ਕੋਈ ਬੰਦਾ ਆਵੇ ਪਾਲਣ ਵਾਲੇ ਨੂੰ?
ਪਾਲਣ ਵਾਲੇ ਹੁੰਦੇ ਨਹੀਂ।
ਯਾਰ ਮੰਗੇ ਤੇ ਫੇਰ ਹੀ ਹੈਗਾ। ਅਸੀਂ ਤਾਂ ਪੰਜਾਹ ਮੰਗੇ, ਅਸੀਂ ਤਾਂ ਪੰਜਾਹ ਮੰਗਿਆ ਜੀ,
ਫਿਰ ਤੂੰ ਵੀ ਪਤਾ ਲੱਗੇ ਵੀ ਕੀ ਮੰਗਦਾ, ਗੱਲ ਕਰ ਲੈ ਇਹਨੇ ਪੰਜਾਹ ਮੰਗ ਲਿਆ, ਸੈਂਤੀ ਲੱਖ ਦੀ। ਸੈਂਤੀ ਦਾ ਗਿਆ।
ਸੈਂਤੀ ਲੱਗ ਗਿਆ।
ਹਾਂ, ਸੈਂਤੀ ਦੇ ਸਾਹਮਣੇ ਲੱਗਿਆ ਕਰ।
ਅੱਛਾ,
ਚਾਲੀ ਚੁਲੀ ਹਜ਼ਾਰ ਦੀ ਬਣੂ ਯਾਰ, ਚਾਲੀ ਪੰਜ ਵਾਲੀ
ਤੇ ਕਿੱਥੇ ਆਏ ਆ?
ਚਾਲੀ ਹਜ਼ਾਰ ਰੁਪਇਆ ਤੇ ਘਰੇ ਮਿੰਨਤਾਂ ਕਰਕੇ ਗਿਆ ਨਹੀਂ ਮੇਰੇ।
ਬਸ ਚਾਲੀ ਬਿਆਲੀ ਬਸ ਉਹੀ ਕਹਿਣਾ, ਹਜ਼ਾਰ ਦੋ ਰੁਪਏ ਦਾ ਬਾਈ ਦਾ ਸਸਤਾ ਨਹੀਂ ਹੈ।
ਹਾਂ
ਚਾਲੀ ਜੋ ਹਜ਼ਾਰ ਦੋ ਰੁਪਏ ਨਹੀਂ ਹੁੰਦੇ। ਹਾਂਜੀ, ਐਡੀ ਦੂਰ ਦੱਸ ਹਜ਼ਾਰ ਦੋ ਹਜ਼ਾਰ ਦੀ ਗੱਲ ਹੁੰਦੀ ਹੈ ਯਾਰ।
ਹਾਂ, ਲੈ ਜਾਣ ਕੇ ਛੱਡਦੇ ਨਹੀਂ ਉਹ।
ਪੰਜਾਹ ਤਾਂ ਨਹੀਂ
ਤੇਰਾ ਨੰਬਰ ਕਿੰਨਾ ਮੁੰਡਿਆ?
ਆ ਮੇਰਾ ਯਾਰ।
ਹੂੰ
ਨੰਬਰ ਦੂਜੇ ਮੁੰਡੇ ਕੋਲ ਤੇਰੇ ਹਿਸਾਬ ਚ ਬਾਅਦ
ਜੇ ਰਾਹ ਦੱਸ ਮੈਨੂੰ।
ਓ ਯਾਰ, ਅੱਗੇ ਇਹ ਕਹਿੰਦੇ ਵੀ ਇੱਕ
ਆਟੀ ਦੇ ਅੱਧਾ ਮੰਗਦਾ, ਅੱਧਾ ਖਾਣਾ ਪਿਆ।
ਦੋ ਦੋ ਦਿਨ ਦੀ
ਹਾਂ, ਤੁਸੀਂ ਛੇ ਕਿਲੋ ਹੈ ਕੱਟੇ ਮੰਗ ਸਾਰੇ ਝੋਟੀ ਇਹਦੇ ਬਾਅਦ ਮੰਗਦਾ ਅੱਧਾ ਖਾਣਾ ਗੱਲ
ਅਗਲੀ ਅਗਲੀ ਕਿੰਨੇ ਮੰਗਦੇ?
ਸਾਢੇ ਸੱਤ ਅੱਠ ਵੀ ਨਹੀਂ ਗੱਭਣ ਸੱਤ ਮਹੀਨੇ ਸੱਤ ਮਹੀਨੇ ਉੱਪਰ ਉੱਪਰ ਹੈ। ਸਾਨੂੰ ਕਹਿੰਦੇ ਲੈ ਲਓ ਪੰਤਾਲੀ ਹਜ਼ਾਰ। ਆਹ ਟੁਕੜੇ ਵਿੱਚ ਕੱਟਾ। ਹਾਂ ਹਾਂ, ਮੈਂ ਤਾਂ ਹੀ ਤਾਂ ਮਾਸੀ ਚਲੋ ਮੈਂ ਤਾਂ ਹੱਥ ਨਾਲ ਹੋਊ ਲੱਖ ਰੁਪਏ।
ਇੱਕ ਟੌਪ ਦਾ ਨਗੀਨਾ ਮਾਨਸਾ ਪਸ਼ੂ ਮੰਡੀ ਤੇ ਅੱਜ ਆਇਆ ਹੋਇਆ। ਹਰ ਸ਼ੁੱਕਰਵਾਰ ਨੂੰ ਇਹ ਮੰਡੀ ਲੱਗਦੀ ਹੈ ਮਾਨਸਾ। ਤੇ ਤੋਰ ਦੋਗੇ ਵੀਰ ਮਾੜਾ ਜਿਹਾ? ਤੋਰ ਕੇ ਦਿਖਾਈ ਯਾਰ, ਤੋਰਾ ਤਰਾ ਕਰਾਉਣਾ ਚੈੱਕ। ਤੇ ਮਗਰ ਬੜੀ ਸੁਨੱਖੀ ਕੱਟੀ ਹੈ ਇਹਦੇ, ਪਾਲੀ ਹੋਈ ਆ ਚੰਗੀ ਕਿਸੇ ਨੇ। ਤੇ ਤੋਰਾ ਤਰਾ ਕਰਾਉਣਾ ਚੈੱਕ, ਤੋਰ ਤੇ ਤੋਰ ਤੇ ਕਰਾਂ ਕਟਰੂ ਦਾ ਕਰਦੀ ਹੈ। ਤੇ ਇੱਕ ਵਾਰੀ ਆਰਡਰ ਕੁਆਲਿਟੀ ਕਰ ਲਓ ਚੈੱਕ ਮੱਝ ਦੀ। ਚਾਰੇ ਥਣ ਤੇ ਚਾਰੇ ਗੈਪ ਵਾਲੇ ਤੇ ਚੰਗੀ ਬਾਡੀ ਬਣਤਰ ਦੀ ਹੈ। ਤੇ ਆ ਜਾ ਮੋੜ ਲਿਆ, ਫੇਸ ਕੁਆਲਿਟੀ ਕਰਾਦਾ ਚੈੱਕ ਤੇ ਪੁੱਛਾਂਗੇ। ਹਾਂ, ਕਟਰੂ ਦਾ ਕਰਦੀ ਆ ਜੀ। ਤੇ ਆਰਡਰ ਕੁਆਲਿਟੀ ਚੰਗੀ ਬਣੀ ਹੋਈ ਆ ਤੇ ਸਾਰੀ ਡਿਟੇਲ ਪੁੱਛਾਂਗੇ ਇਹਦੀ ਵੀ ਇਹ ਕਿੰਨਾ ਪੈਸਾ ਤੇ ਕਿੰਨੇ ਦੁੱਧ ਦੀ ਮਾਲਕ ਹੈ। ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ ਆਪਣਾ?
ਝੰਡੂ ਬਾਈ।
ਝੰਡੂ ਕੇ।
ਹਾਂਜੀ।
ਅੱਛਾ, ਕਿਵੇਂ ਸੂਏ ਹੈ ਮੱਝ?
ਦੂਜੇ ਸੂਏ ਬਈ।
ਦੂਜੇ।
ਹਾਂਜੀ।
ਤੇ ਮਗਰਾ ਬੱਚਾ?
ਕੱਟੀ।
ਕੱਟੀ ਹੈ, ਠੀਕ ਹੈ। ਤੇ ਦੁੱਧ ਕਿੰਨੇ ਲੀਟਰ ਹੁਣ ਇਹਦੇ ਥੱਲੇ?
ਤੇ ਪਹਿਲਾਂ ਨੇ ਚੌਦਾਂ ਲੀਟਰ ਕੱਢਿਆ ਬਈ।
ਪਹਿਲਾਂ ਨੇ ਚੌਦਾਂ ਕੱਢਿਆ।
ਹਾਂਜੀ।
ਅੱਛਾ, ਤੇ ਹੁਣ
ਤੇਰਾਂ ਲੀਟਰ ਹੁਣ ਤਿਆਰ ਆ, ਪੰਜ ਕੁ ਦਿਨ ਹੋਏ ਸੂਏ।
ਪੰਜ ਕੁ ਦਿਨ ਸੂਈ ਨੂੰ ਹੋਇਆ, ਤੇਰਾਂ ਲੀਟਰ ਤਿਆਰ ਹੈ ਇਸ ਵੇਲੇ।
ਤੇਰਾਂ ਲੀਟਰ ਤਿਆਰ ਹੈ।
ਤੇ ਦੂਜੇ ਸੂਏ ਤੇਰਾਂ ਲੀਟਰ ਦੁੱਧ। ਤੇ ਹੁਣ ਇਹਦੀ ਡਿਮਾਂਡ ਕੀ ਕਰਦੇ?
ਡਿਮਾਂਡ ਇੱਕ ਪਚਵੰਜਾ ਕਰ।
ਇੱਕ ਪਚਵੰਜਾ। ਤੇ ਮੌਕੇ ਤੇ ਦੇਣ ਲੈਣ ਵਾਲੀ ਗੱਲ ਮਾਂ ਤਾਨ ਕਰ ਦੋਗੇ?
ਆਸਮਾਨ ਤਾਨ ਹੋ
ਜੇ ਕੋਈ ਬੰਦਾ ਦੂਰੋਂ ਨੇੜੇ ਆਵੇ ਤਾਂ ਇੱਕ ਡੰਗ ਚ ਹੋਵੇ, ਦੋ ਡੰਗ ਚ ਹੋਵੇ, ਤਸੱਲੀ ਨਾਲ ਹੈ, ਤਸੱਲੀ ਨਾਲ। ਤੇ ਮੋਬਾਈਲ ਨੰਬਰ
ਅਠਾਸੀ ਸੱਤ ਚੌਵੀ ਜ਼ੀਰੋ ਬਾਰਾਂ ਵੀਹ।
ਇੱਕ ਵਾਰੀ ਫੇਰ ਬੋਲੋ।
ਅਠਾਸੀ ਸੱਤ ਚੌਵੀ ਜ਼ੀਰੋ ਬਾਰਾਂ ਵੀਹ।
ਤੇ ਪਿੰਡ ਕਿਹੜਾ?
ਝੰਡੂਗਾ।
ਚੰਡੂ ਕੇ। ਠੀਕ ਹੈ। ਲੈ ਬਾਈ, ਇੱਕ ਵਾਰੀ ਮੈਂ ਫੇਰ ਦਿਖਾ ਦਿਆਂ ਮੱਝ ਤੇ ਕਰ ਲਓ ਥੋੜਾ ਥੋੜਾ ਚੈੱਕ ਕਰਮ ਵਾਲੀ ਦਾ। ਤੇ ਆਰਡਰ ਬੜਾ ਸੁਨੱਖਾ ਬਣਿਆ ਹੋਇਆ ਮੱਝ ਦਾ ਤੇ ਬਾਡੀ ਬਣਤਰ ਦੀ ਪੂਲੀ ਪਲੀ ਹੋਈ ਮੱਝ ਹੈ। ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਕਿਸੇ ਪਿੱਛੋਂ ਕਮੀ ਹੈ। ਆ ਲਓ ਜੀ। ਤੇ ਮਗਰ ਇਹਦੇ ਕੱਟੀ ਉਦੋਂ ਵੀ ਵਧੀਆ। ਇਹਦਾ ਕੋਈ ਸੀਮਨ ਤਾਂ ਨਹੀਂ ਕੱਟੀ ਦਾ ਲਵਾਇਆ ਸੀ ਟੀਕੇ ਟੂਕੇ ਦੀ?
ਹੈ ਐਮ ਐਲ ਟੀ।
ਐਮ ਉਨੱਤੀ ਦੀ ਹੈ।
ਹਾਂਜੀ।
ਲਓ ਜੀ, ਫਿਰ ਤਾਂ ਸੋਨੇ ਤੇ ਸੁਹਾਗਾ। ਤੇ ਐਮ ਉਨੱਤੀ ਦੀ ਕੱਟੀ ਹੈ। ਤੇ ਆਹ ਦੇਖੋ ਜੀ, ਕਿਹਨੂੰ ਗੁਲਾਬੀ ਪੂਰੀ ਕਹਿੰਦੇ ਹੁੰਦੇ ਆ, ਤੇ ਉਹ ਮੱਝ ਦਿਖਾਉਂਦੇ ਆ ਤੇ ਸਾਰੀ ਡਿਟੇਲ ਪੁੱਛ ਕੇ। ਕਾਟੂ ਵਾਲੇ ਕਹਿੰਦੇ ਵੀ ਅਸੀਂ ਕਾਟੂ ਚ ਲੈ ਜਾਂਗੇ, ਕਾਟੂ ਚ ਲੈ ਜਾਂਗੇ ਹੈ।
ਹਾਂ, ਕਹਿੰਦੇ ਕਾਟੂ ਲੈ ਜਾਂਗੇ, ਲੈ ਕਾਟੂ ਹੀ ਲੈ ਜਾਂਗੇ।
ਤੇ ਕੈ ਮਹੀਨਿਆਂ ਦੀ ਗੱਭਣ ਇਹ?
ਇਹ ਜੀ ਸੱਤ ਤੋਂ ਉੱਪਰ ਹੋ ਗਈ।
ਸੱਤ ਤੋਂ। ਦੁੱਧ ਕਿੰਨੇ ਕੁ ਲੀਟਰ ਦਿੰਦੀ ਹੈ?
ਦੁੱਧ ਜੀ ਛੇ ਲੀਟਰ ਹੈ।
ਛੇ ਲੀਟਰ ਦੁੱਧ ਹੈ।
ਹਾਂ ਹਾਂ, ਕੱਚੀ ਦੀ ਠੰਡੀ ਮਿਲਦੀ ਹੈ, ਠੰਡੀ ਸੀ।
ਅੱਛਾ, ਠੰਡੀ ਸੀਲ ਤੇ ਸੀ ਤੇ ਸੂਏ ਕਿਵੇਂ ਸੂਏ?
ਦੂਜੇ ਸੂਏ ਸੂ ਦੂਜੇ ਜੀ।
ਤੇ ਇਹਦੇ ਵਾਂਗ ਬੱਚਾ ਕੋਈ ਹੈ?
ਬੱਚਾ ਕੱਟਾ ਜੀ।
ਕੱਟਾ ਹੈ, ਠੀਕ ਹੈ। ਤੇ ਫਿਰ ਕਾਟੂ ਵਾਲਿਆਂ ਨੂੰ ਤਾਂ ਨਹੀਂ ਵੇਚਣੀ?
ਨਾ ਜੀ ਨਾ, ਕੱਟ ਨੂੰ ਲੱਖ ਦੇ ਵੀ ਨਹੀਂ ਦਿੰਦੇ।
ਅੱਛਾ, ਠੀਕ ਹੈ।
ਨਾ ਨਾ, ਇਦੂ ਕਿਸੇ ਨੂੰ ਦਸ ਰੁਪਏ ਨੂੰ ਘੱਟ ਦੇ ਦਾਂਗੇ। ਨਹੀਂ ਖੜੀ ਰਹੂਗੀ ਜਿਹੜਾ ਸੂਬੇ ਦੁੱਧ ਵੇਚੂਗਾ।
ਹਾਂ ਹਾਂ।
ਤਿੰਨ ਮਹੀਨੇ ਹੋਰ ਸਾਹਮਣੇ ਢਾਈ ਬਸ।
ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ?
ਤੇ ਮੈਂ ਅਠਾਨਵੇਂ ਸੱਤ ਸੌ ਇੱਕੀ ਜ਼ੀਰੋ ਪੁਆਇੰਟ ਚੌਂਤੀ।
ਹੂੰ। ਅੱਛਾ, ਤੇ ਪਿੰਡ?
ਪਿੰਡ ਚੱਠੇ ਸੇ।
ਜੇ ਕੋਈ ਬਾਈ ਤੋਕੜ ਗੱਭਣ ਦਾ। ਤੇ ਦੁੱਧ ਕਿੰਨਾ ਦੱਸਿਆ ਸੀ ਇਹਦੇ ਥੱਲੇ?
ਦੁੱਧ ਛੇ ਲੀਟਰ ਤੋਂ ਉੱਪਰ ਹੈ ਜੀ, ਛੇ ਕਹਿ ਕੇ ਦੇਵਾਂਗੇ।
ਤੇ ਸੂਈ ਨੂੰ ਕਿੰਨਾ ਕੁ ਚਿਰ ਹੋਇਆ?
ਸੂਈ ਨਾ ਦੇਖ ਲਓ ਜੀ, ਮੈਨੂੰ ਕਿੰਨਾ ਚਿਰ ਹੋ ਗਿਆ, ਉਹ ਮਤਲਬ ਸੱਤ ਅੱਠ ਆ।
ਅੱਧੀ ਕੁ ਹੋ ਗਈ ਉਹ। ਹੂੰ। ਹਾਂ।
ਜ਼ੀਰੋ ਪੁਆਇੰਟ ਚੌਂਤੀ ਇੱਕ ਇੱਧਰਲੀ ਜਿਹੜੀ ਕਰ।
ਅੱਛਾ।